ਸਹੇਲੀਓ, ਆਪਾਂ ਤਿਆਰ ਕਰਨ ਲੱਗੀਆਂ ਸੀ ਗਰਮ ਮਸਾਲਾ ਸਬਜ਼ੀ ਵਾਲਾ, ਹਨਾ। ਤੁਹਾਨੂੰ ਵੀ ਪਤਾ ਹੀ ਹੈ ਵੀ ਹੁਣ ਮਸਾਲੇ ਮਸੂਲੇ ਤਿਆਰ ਕੀਤੇ, ਹੁਣ ਮੁੱਕ ਮੁਕਾ ਗਏ, ਤੇ ਮੈਂ ਕਿਹਾ ਚਲ ਦੁਬਾਰੇ ਤਿਆਰ ਕਰਾਂ ਤੇ ਨਾਲੇ ਬੀਬੀਆਂ ਭੈਣਾਂ ਨੂੰ ਦੱਸਾਂ, ਉਹ ਵੀ ਬਣਾਉਣਗੀਆਂ। ਆਹ ਲੈ ਲਿਆ ਜੀ ਆਪਾਂ ਮੋਟਾ ਧਨੀਆ, ਧਨੀਆ ਲੈ ਲਿਆ ਆਪਾਂ ਅੱਧਾ ਕਿਲੋ। ਮੈਂ ਕਿਹਾ ਇਹ ਸਾਰਾ ਤਾਮਝਾਮ ਜਿਹਾ ਕਰਕੇ ਨਾ ਸਾਰਾ ਇਕੱਠਾ ਹੋ ਕੇ ਤੇ ਕਿਲੋ ਸਮਾਨ ਬਣ ਜਾਊਗਾ। ਕਿਲੋ ਦੇ ਵਿੱਚੋਂ ਕੋਈ ਉਹ ਡੱਬੇ ਡੁੱਬੇ ਭਰ ਕੇ ਲੈ ਜਾਣਗੀਆਂ ਬਬਲੂ ਕਾਕੂ ਹੋਰੀਆਂ, ਤੇ ਕੁਝ ਮੇਰੇ ਕੋਲੇ ਬਚ ਜਾਊਗਾ। ਅੱਧਾ ਕਿਲੋ ਆਪਾਂ ਲੈ ਲਿਆ ਧਨੀਆ, ਦੋ ਸੌ ਗ੍ਰਾਮ ਆਪਾਂ ਲੈ ਲਿਆ ਇਹਦੇ ਵਿੱਚ ਜੀਰਾ, ਆਹ ਜਾਣੀ ਕਿ ਲਾੜਾ ਤੇ ਆਹ ਸਰਵਾਲਾ ਹੈ। ਤੇ ਜਿਹੜੇ ਆ ਮਗਰ ਨੇ ਨਾ, ਆਹ ਬਰਾਤੀ ਹੈ ਤੇ ਆਹ ਲਾੜੀ ਹੈ, ਲਾਲ ਮਿਰਚਾਂ, ਸਮਝ ਗਈਆਂ ਤੁਸੀਂ? ਇਹ ਲਾਲ ਮਿਰਚਾਂ ਥੋੜਾ ਜਿਹਾ ਜਿੰਨਾ ਚਿਰ ਨਾ ਪਾਈਏ ਨਾ ਤੇ ਇਹ ਵਧੀਆ ਨਹੀਂ ਬਣਦਾ ਹੈਗਾ। ਤੇ ਆਹ ਆਪਣੇ ਹੈਗਾ ਜੀ ਜਵਿੱਤਰੀ, ਵੱਡੀ ਇਲਾਇਚੀ, ਪਿੱਪਲ, ਪਿੱਪਲ ਮਗਾ ਜਿਹੜੀਆਂ ਹੁੰਦੀਆਂ ਨੇ, ਕਾਲੀ ਜੀਰੀ, ਦਾਲਚੀਨੀ, ਲੌਂਗ, ਕਾਲੀਆਂ ਮਿਰਚਾਂ, ਸੁੰਢ ਤੇ ਆਹ ਚੱਕਰੀ ਫੁੱਲ ਤੇ ਜਾਇਫਲ, ਠੀਕ ਹੈ ਜੀ। ਤੇ ਆਹ ਹੈਗੀ ਜਿਹੜੀ ਕਿ ਮੇਨ ਚੀਜ਼ ਹੈ, ਜਿਹਦੇ ਬਿਨਾ ਮਸਾਲਾ ਬਣਦਾ ਹੀ ਨਹੀਂਗਾ। ਉਹ ਮੇਨ ਚੀਜ਼ ਕਿਹੜੀ ਹੈ? ਇਹ ਹੈਗੀ ਜੀ ਹਿੰਗ, ਠੀਕ ਹੈ। ਇਹ ਆਪਾਂ ਹਿੰਗ ਇਹਦੇ ਵਿੱਚ ਤਾਂ ਪਾਉਣੇ ਆ ਵੀ ਜਦੋਂ ਵੀ ਆਪਾਂ ਮਤਲਬ ਰੋਟੀ ਸਬਜ਼ੀ ਬਣਾਉਣੇ ਆ ਨਾ, ਤੇ ਆਪਾਂ ਖਾਣੇ ਪੀਣੇ ਤੇ ਆਪਣੇ ਖਾਧਾ ਪੀਤਾ ਸਾਰਾ ਹਜਮ ਆ ਜੇ, ਕੋਈ ਗੈਸ ਤੇਜ਼ਾਬ ਨਾ ਬਣੇ। ਕਈ ਬੀਬੀਆਂ ਕੀ ਕਰਦੀਆਂ, ਕਹਿ ਦਿੰਦੀਆਂ ਜੀ ਹਿੰਗ ਨਹੀਂ ਅਸੀਂ ਪਾਉਂਦੀਆਂ, ਇਹ ਤਾਂ ਗਰਮ ਹੁੰਦੀ ਹੈ ਜੀ। ਜਿੰਨਾ ਚਿਰ ਆਪਾਂ ਤਵੇ ਦੇ ਥੱਲੇ ਅੱਗ ਨਹੀਂ ਮਚਾਉਂਦੇ ਨਾ ਤੇ ਰੋਟੀ ਪੱਕਦੀ ਨਹੀਂਗੀ। ਉਹ ਸਿਸਟਮ ਇਹਨਾਂ ਮਸਾਲਿਆਂ ਦਾ ਹੁੰਦਾ। ਜਿੰਨਾ ਚਿਰ ਆਪਣੇ ਅਗਨ ਨਹੀਂ ਨਾ ਹੁੰਦੀ ਅੰਦਰ ਤੇ ਆਪਣੇ ਖਾਧਾ ਪੀਤਾ ਗਲਦਾ ਨਹੀਂ ਹੈਗਾ। ਤੇ ਤੁਹਾਨੂੰ ਪਤਾ ਹੈ ਵੀ ਦਾਲਚੀਨੀ ਦਾ ਕੀ ਕੰਮ ਹੈ, ਮੈਨੂੰ ਸਮਝਾਉਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਸਾਰੇ ਹੀ ਤੁਸੀਂ ਪੜ੍ਹੇ ਲਿਖੇ ਹੋ। ਆਹ ਤੇਜ ਪੱਤਾ ਹੈ ਜੀ, ਇਹ ਵੀ ਆਪਾਂ ਥੋੜਾ ਜਿਹਾ ਮਤਲਬ ਪਾ ਲਓ ਆਪਦੇ, ਮੈਂ ਤਾਂ ਇੰਨਾ ਕੁ ਲਿਆ ਹੈਗਾ, ਤੁਸੀਂ ਜੇ ਥੋੜਾ ਤਾਂ ਥੋੜਾ ਹੀ ਪਾ ਸਕਦੇ ਹੋ ਤੇ ਵੱਧ ਤਾਂ ਵੱਧ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਇਹ ਮਤਲਬ ਥੋੜੀਆਂ ਜਿਹੀਆਂ ਆਪਾਂ ਕੀ ਕਰਨੀਆਂ ਨਾ, ਹਲਕੀਆਂ ਜਿਹੀਆਂ ਹਲਕੀਆਂ ਜਿਹੀਆਂ ਆਪਾਂ ਇਹਨੂੰ ਕੜਾਹੀ 'ਚ ਪਾ ਕੇ ਆਪਾਂ ਥੋੜੀਆਂ ਜਿਹੀਆਂ ਹਲਕੀਆਂ ਰੋਸਟ ਕਰ ਲੈਣੀਆਂ ਨੇ। ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ ਰੋਸਟ ਕਰਕੇ। ਰੋਸਟ ਕਰਕੇ ਤੁਸੀਂ ਤੇ ਇਹਨਾਂ ਨੂੰ ਪੀਸ ਲਓ। ਰੋਸਟ ਤਾਂ ਪਤਾ ਹੀ ਵੀ ਆਪਾਂ ਹਲਕਾ ਜਿਹਾ ਇਹਨਾਂ ਨੂੰ ਮਤਲਬ ਕਿ ਉਹਦੇ ਤੇ ਕਰਨਾ ਕੜਾਹੀ ਦੇ ਵਿੱਚ, ਹਨਾ। ਕੜਾਹੀ ਦੇ ਵਿੱਚ ਹਲਕਾ ਜਿਹਾ ਰੋਸਟ ਕਰਕੇ ਉਦੋਂ ਬਾਅਦ ਇਹਨੂੰ ਠੰਡਾ ਰੱਖ ਲਓ। ਬਾਹਲਾ ਨਹੀਂ, ਅੱਗ ਨਹੀਂ ਕੱਢਣੀ ਹੈਗੀ, ਨਾ ਹੀ ਇਹਨੂੰ ਗਰਮ ਕੜਾਹੀ ਦੇ ਵਿੱਚ ਪਏ ਰਹਿਣ ਦੇਣਾ ਹੈਗਾ। ਕਰਕੇ ਇਹਨੂੰ ਹਲਕਾ ਫੁਲਕਾ ਜਿਹਾ ਤੁਸੀਂ ਗਰਮ ਜਾਂ ਤੇ ਫਿਰ ਇਹਨਾਂ ਨੂੰ ਕੜਾਹੀ ਚੋਂ ਕੱਢ ਲਓ। ਜਦੋਂ ਇਹ ਠੰਡਾ ਹੋ ਗਿਆ ਨਾ, ਫਿਰ ਤੁਸੀਂ ਰਗੜ ਲਓ ਇਹਨੂੰ। ਬਹੁਤ ਵਧੀਆ ਮਸਾਲਾ ਤਿਆਰ ਹੁੰਦਾ ਹੈ। ਇੱਕ ਇੱਕ ਚਮਚਾ ਸਵੇਰੇ ਸ਼ਾਮ ਪੈਂਦਾ ਨਾ ਸਬਜ਼ੀ 'ਚ, ਨਾ ਆਪਣੇ ਜੋੜ ਦੁਖਣ, ਨਾ ਆਪਾਂ ਨੂੰ ਕੋਈ ਵੈਵਾਦੀ ਰਵੇ, ਨਾ ਆਪਾਂ ਨੂੰ ਖਾਧੇ ਪੀਤੇ ਦੇ ਡਕਾਰ ਆਉਣ, ਨਾ ਕੋਈ ਗੈਸ ਤੇਜ਼ਾਬ ਬਣੇ। ਜਦੋਂ ਇੰਨੀਆਂ ਚੀਜ਼ਾਂ ਆਪਣੇ ਅੰਦਰ ਚੁਟਕੀ ਚੁਟਕੀ ਵੀ ਜਾਣਗੀਆਂ ਤੇ ਆਪਾਂ ਨੂੰ ਕਿੰਨਾ ਫਾਇਦਾ ਕਰਦੀਆਂ ਨੇ, ਹਨਾ। ਬਣਾਉਣ ਦਾ ਤਰੀਕਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਮੇਰਾ ਤਾਂ ਸਿਰਫ ਇਹ ਹੁੰਦਾ ਵੀ ਜਿਹੜੀ ਚੀਜ਼ ਮੈਂ ਤੁਹਾਨੂੰ ਬਣਾਉਣੀ ਹੈ ਨਾ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਪਾਣੀ ਦੀ ਬੋਤਲ ਮੈਂ ਆਪਦੇ ਕੋਲ ਹੀ ਰੱਖਦੀ, ਜਦੋਂ ਬੋਲਦੀ ਆ ਮੇਰਾ ਮੂੰਹ ਵੀ ਸੁੱਕ ਜਾਂਦਾ ਹੁੰਦਾ ਕਈ ਵਾਰੀ। ਮੈਂ ਕਹਿੰਦੀ ਚੱਲ ਨਾਲ ਦੀ ਨਾਲ ਪਾਣੀ ਵੀ ਪੀ ਲੂੰਗੀ, ਹਨਾ। ਤੇ ਆਹ ਸਮਾਨ ਹੁੰਦਾ ਜੀ, ਆਪਾਂ ਵੱਧ ਚੀਜ਼ਾਂ ਵੀ ਪਾ ਸਕਦੇ ਆ, ਪਰ ਮੋਟਾ ਮੋਟਾ ਸਮਾਨ ਜਾਣੀ ਕਿ ਇਹੀ ਹੁੰਦਾ ਆਪਣੇ ਮਸਾਲੇ ਦਾ। ਤੇ ਆਪਾਂ ਪਰੌਂਠਿਆਂ ਦਾ ਮਸਾਲਾ ਵੀ ਦੱਸਾਂਗੇ ਤੁਹਾਨੂੰ ਕਿਵੇਂ ਬਣਦਾ ਹੈ, ਤੇ ਆਪਾਂ ਰਾਇਤੇ ਵਾਲਾ ਮਸਾਲਾ ਵੀ ਦੱਸਾਂਗੇ ਜੀ, ਸਾਰੀਆਂ ਮਸਾਲੇ ਤੁਹਾਨੂੰ ਦੱਸਾਂਗੇ। ਪਹਿਲਾਂ ਤਾਂ ਤੁਸੀਂ ਆਹ ਦੇਖ ਲਓ, ਆਹ ਇੰਨੀਆਂ ਚੀਜ਼ਾਂ ਨੇ ਤੇ ਤੁਸੀਂ ਆਪਦੇ ਹਿਸਾਬ ਮੁਤਾਬਕ ਪਾ ਸਕਦੇ ਹੋ, ਇਹ ਕੋਈ ਇਹਦੀ ਦਿੱਕਤ ਨਹੀਂ ਹੁੰਦੀ। ਕਹਿ ਦਿੰਦੇ ਆ ਨਾ ਜੀ ਆਹ ਚੀਜ਼ ਵੱਧ ਪੈ ਗਈ, ਆਹ ਚੀਜ਼ ਘੱਟ ਪੈ ਗਈ। ਆਹ ਦੇਖੋ ਜੀ, ਆਹ ਹੈਗਾ ਧਨੀਆ, ਆਹ ਹੈਗੀ ਕਾਲੀ ਜੀਰੀ, ਠੀਕ ਹੈ ਜੀ, ਆਹ ਹੈਗੀ ਪਿੱਪਲ ਮਗ, ਆਹ ਜੀਰਾ, ਤੇ ਆਹ ਕਾਲੀਆਂ ਮਿਰਚਾਂ, ਆਹ ਲੌਂਗ ਹੈ, ਦਾਲਚੀਨੀ ਹੈ, ਆਹ ਹਿੰਗ ਹੈ ਜੀ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹਾਂ, ਤੇਜ ਪੱਤਾ ਹੈ, ਵੱਡੀ ਇਲਾਇਚੀ ਹੈ, ਜਵਿੱਤਰੀ ਹੈ, ਆਹ ਚੱਕਰੀ ਫੁੱਲ ਨੇ, ਆਹ ਸੁੰਢ ਹੈ, ਆਹ ਜਾਇਫਲ ਹੈ, ਠੀਕ ਹੈ ਜੀ। ਤੇ ਆਹ ਲਾਲ ਮਿਰਚਾਂ ਨੇ। ਲਾਲ ਮਿਰਚਾਂ ਵਿਚਾਰੀਆਂ, ਇਹ ਮਸਾਲਾ ਬਣਦਾ ਬੜਾ ਸੋਹਣਾ ਹੈਗਾ, ਜਦੋਂ ਆਪਾਂ ਲਾਲ ਮਿਰਚਾਂ ਪਾ ਕੇ ਰਗੜਦੇ ਆ ਨਾ, ਬਹੁਤ ਵਧੀਆ ਬਣਦਾ ਹੈਗਾ। ਤੇ ਮੈਨੂੰ ਪੱਕੀ ਪੱਕੀ ਉਮੀਦ ਹੈ ਵੀ ਤੁਸੀਂ ਇਹਨੂੰ ਅੱਜ ਦੇਖ ਕੇ ਲਿਖ ਲਓਗੀਆਂ, ਲਿਖ ਕੇ ਤੇ ਤੁਸੀਂ ਆਪਦਾ ਲਿਆਉਂਗੀਆਂ ਸਮਾਨ। ਉਹ ਮਤਲਬ ਤੁਸੀਂ ਆ ਲਿਖ ਲਓ, ਦੇ ਆਪ ਹੀ ਦਿੰਦੇ ਨੇ ਉਹ ਵੀ ਤੁਸੀਂ ਕਿੰਨੇ ਸਮਾਨ 'ਚ ਕਿੰਨਾ ਪਾਉਣਾ। ਮੈਂ ਤੁਹਾਨੂੰ ਦੱਸਤਾ ਵੀ ਅੱਧਾ ਕਿਲੋ ਦੇ ਵਿੱਚ ਆਹ ਮੈਂ ਆਹ ਸਮਾਨ ਪਾਇਆ, ਠੀਕ ਹੈ ਜੀ। ਤੇ ਮੈਨੂੰ ਦੱਸੋ ਫਿਰ ਆਪਣਾ ਮਸਾਲਾ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਲੱਗੀ ਆਪਣੀ ਵੀਡੀਓ। ਪਲੀਜ਼ ਕਮੈਂਟ ਕੁੜੀਓ ਜ਼ਰੂਰ ਕਰ ਦਿਆ ਕਰੋ। ਤੁਹਾਡੀ ਖਾਤਰ ਮੈਂ ਆਹ ਸਾਰਾ ਤਾਮਝਾਮ ਕਰਦੀ, ਨਹੀਂ ਤਾਂ ਮੈਂ ਤਾਂ ਕਦੋਂ ਦੀ ਹੁਣ ਚੱਕ ਕੇ ਪਾ ਕੇ ਇਹਨੂੰ ਕੜਾਹੀ 'ਚ ਕਰਕੇ ਨਾ ਗਰਮ, ਤੇ ਮੈਂ ਤਾਂ ਕਦੋਂ ਦੀ ਰਗੜ ਦਿੰਦੀ ਹੁਣ ਨੂੰ। ਆ ਤੁਹਾਡੇ ਪਿੱਛੇ ਮੈਂ ਕਹਿ ਦਿੰਦੀ ਚੱਲ ਬੱਚੀਆਂ ਨੂੰ ਮੈਂ ਦੱਸ ਵੀ ਦੇਵਾਂ ਮਾੜਾ ਮਾੜਾ ਵੀ ਹੁਣ ਤੁਸੀਂ ਆ ਠੰਡ ਦੇ ਵਿੱਚ ਆ ਸਾਰਾ ਕੁਝ ਤਿਆਰ ਕਰ ਲਓ। ਠੀਕ ਹੈ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ।